ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੋਰ ਚੱਲੀ। ਮਰਦਾਨਾ ਸੁਲਤਾਨਪੁਰ ਆਇਆ। ਮਰਦਾਨਾ ਆਏ ਨਾਨਕ ਨੂੰ ਮਿਲਿਆ, ਆਖਿਓਸ, ਨਾਨਕ ਜੀ, ਇਹ ਕਿਆ ਕੀਤੋ? ਚੰਗੇ ਭਲੇ ਛੱਡ ਕੇ ਅੰਗੋਛਾ ਸਿਰ ਬੰਧਿਓ। ਤਾਂ ਨਾਨਕ ਬੋਲਿਆ, ਮਰਦਾਨਾ, ਤੈਨੂੰ ਤਾਰ ਦਾ ਗੁਣ ਦਿੱਤਾ ਸੀ, ਜੋ ਅੱਜ ਦੇ ਦਿਨ ਨੂੰ ਅਸੀਂ ਤੁਧ ਨੂੰ ਉਡੀਕਦੇ ਸੇ। ਤਾਂ ਮਰਦਾਨੇ ਕਿਹਾ, ਕਹੋ ਜੀ, ਮੈਨੂੰ ਆਖੋ। ਗੁਰੂ ਨਾਨਕ ਆਖਿਆ, ਅਸਾਡੇ ਨਾਲ ਚੱਲ। ਤਾਂ ਮਰਦਾਨੇ ਆਖਿਆ, ਕਿੱਧਰ ਜੀ? ਤਾਂ ਨਾਨਕ ਜੀ ਆਖਿਆ, ਜਿੱਧਰ ਕਰਤਾਰ ਲੈ ਜਾਵੇ। ਤਾਂ ਮਰਦਾਨੇ ਆਖਿਆ, ਨਾਨਕ ਜੀ, ਮੈਨੂੰ ਮਹਿਤੇ ਕਾਲੂ ਨੇ ਖਬਰ ਨੂੰ ਭੇਜਿਆ ਆਹਾ ਅਤੇ ਅੰਮਾ ਬੀਬੀ ਉਡੀਕਵਾਨ ਦੇਖਦੇ ਹੋਸਨ, ਤੁਸੀਂ ਆਖਦੇ ਹੋ ਅਸਾਡੇ ਨਾਲ ਚੱਲ, ਮੈਂ ਕਿਆ ਕਰਾਂ? ਨਾਨਕ ਜੀ ਆਖਿਆ, ਸੁਣ ਮਰਦਾਨਿਆ, ਅਸਾਂ ਨਾਲ ਨੰਗ ਭੁੱਖ ਹਈ ਅਤੇ ਸੁੱਖ ਭੋਗ ਮੰਗੇ ਤਾਂ ਤਲਵੰਡੀ ਜਾ। ਤਾਂ ਮਰਦਾਨੇ ਕਿਹਾ, ਮੈਨੂੰ ਜਾਣ ਔਖਾ ਹੋਇਆ, ਹੁਣ ਮੈਂ ਕਿੱਥੇ ਜਾਵਾਂ? ਹੁਣ ਮੈਨੂੰ ਸੰਸਾਰ ਉੱਤੇ ਕੋਈ ਨਾਹੀ ਨਜ਼ਰ ਆਉਂਦਾ। ਤਾਂ ਗੁਰੂ ਨਾਨਕ ਆਖਿਆ, ਮਰਦਾਨੇ ਤਾਰ ਵਜਾਏ। ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਤਾਰ ਕਦੇ ਨਹੀਂ ਵਜਾਈ। ਤਾਂ ਨਾਨਕ ਜੀ ਆਖਿਆ, ਅਸਾਂ ਤੈਨੂੰ ਤਾਰ ਦਾ ਗੁਣ ਦਿੱਤਾ ਸੀ, ਕਿੱਥੇ ਘੱਤਿਓ? ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਵੇਚ ਖਾਧਾ, ਨਹੀਂ ਜਿੱਥੇ ਰੱਖਿਆ ਹੈ ਤਿੱਥ ਥਾਉ ਪਿਆ ਹੋਗਾ। ਨਾਨਕ ਜੀ ਕਹਿਆ, ਵਜਾਏ ਮਰਦਾਨਾ। ਮਰਦਾਨੇ ਪਾਸ ਰਬਾਬ ਨਾ ਥਾ। ਮਰਦਾਨੇ ਹੁਕਮ ਮੰਨਿਆ। ਮਰਦਾਨਾ ਸ਼ਹਿਰ ਵਿੱਚ ਆਇਆ। ਆਏ ਕਰ ਕੋਈ ਢਾਡੀ ਲੱਗਾ ਟੋਲਣ। ਦੇਖੇ ਤਾਂ ਇੱਕ ਡੁਮੇਟਾ ਇੱਕ ਪਠਾਨ ਅੱਗੇ ਬੈਠਾ ਗਾਵਦਾ ਆਹਾ। ਮਚੇਲਾ ਰਬਾਬ ਹੱਥ ਵਜਾਇਂਦਾ ਹੈ। ਮਰਦਾਨੇ ਉਸ ਨੂੰ ਦੁਆਏ ਸਲਾਮਤ ਦਿੱਤੋਸ। ਤਿਚਰ ਨੂੰ ਪਠਾਨ ਉੱਠ ਖੜਾ ਹੋਇਆ ਤਾਂ ਮਰਦਾਨੇ ਉਸ ਨੂੰ ਕਿਹਾ, ਚੱਲ ਮਿਰਾਸੀਆ, ਇੱਕ ਬੰਦਾ ਖੁਦਾਏ ਦਾ ਤੈਨੂੰ ਸੱਦਦਾ ਹੈ। ਉਹ ਮਰਾਸੀ ਉੱਠ ਖੜਾ ਹੋਇਆ। ਰਾਹ ਵਿੱਚ ਲੱਗਾ ਪੁੱਛਣ, ਭਾਈ ਤੂੰ ਮਿਰਾਸੀ ਹੁੰਦਾ ਹੈ? ਤਾਂ ਮਰਦਾਨੇ ਕਹਿਆ, ਹਾਂਜੀ ਮਿਰਾਸੀ ਹੁੰਦਾ ਹਾਂ। ਫਿਰ ਉਸ ਨੂੰ ਪੁੱਛਿਆ, ਤੂੰ ਕਿੱਥੋਂ ਦਾ ਹੈ? ਤੇਰਾ ਨਾਉ ਕਿਆ ਹੈ? ਤਾਂ ਮਰਦਾਨੇ ਕਿਹਾ, ਮੇਰਾ ਨਾਉ ਮਰਦਾਨਾ ਹੈ ਅਤੇ ਨਿਵਾਸ ਰਾਏ ਭੋਏ ਦੀ ਤਲਵੰਡੀ ਹੈ। ਤਾਂ ਮਰਦਾਨਾ ਉਸ ਨੂੰ ਨਾਲ ਲੈ ਕਰ ਨਾਨਕ ਜੀ ਪਾਸ ਆਇਆ। ਉਸ ਨੂੰ ਆਖਿਓਸ, ਭਾਈ ਤੂੰ ਤਾਰ ਵਜਾਏ। ਤਾਂ ਗੁਰੂ ਨਾਨਕ ਦੀ ਸਮਾਧੀ ਲੱਗੀ ਆਹੀ। ਜਾਂ ਉਸ ਡੁਮੇਟੇ ਤਾਰ ਵਜਾਈ ਤੋ ਨਾਨਕ ਅੱਖੀਆਂ ਖੋਲੀਆਂ। ਆਖਿਓਸ, ਆਵੋ ਮਰਦਾਨਾ, ਤੂੰ ਵਜਾਏ? ਤਾਂ ਮਰਦਾਨੇ ਹੁਕਮ ਮੰਨਿਆ। ਮਰਦਾਨਾ ਵਜਾਏ ਨਾ ਜਾਣਦਾ ਸੀ। ਮਰਦਾਨਾ ਲੱਗਾ ਵਜਾਵਣ। ਮਰਦਾਨੇ ਅਜਿਹੀ ਤਾਰ ਵਜਾਈ ਜੋ ਜੰਗਲ ਦੇ ਮ੍ਰਿਗ ਬੇਸੁੱਧ ਹੋਏ ਕੇ ਢਹਿ ਪਏ। ਗੁਰੂ ਨਾਨਕ ਨੂੰ ਬਹੁਤ ਰੀਝ ਆਇਆ ਅਤੇ ਮਰਦਾਨਾ ਆਪਣੇ ਜੀਅ ਵਿੱਚ ਬਹੁਤ ਰਾਜ਼ੀ ਹੋਇਆ।
ਜਾਣੇ ਜੋ ਮੈਂ ਤਾਂ ਵਜਾਏ ਨਹੀਂ ਜਾਣਦਾ। ਅੱਜ ਮੈਨੂੰ ਗੈਬ ਦੀ ਫਤਿਹ ਹੋਈ। ਉਹ ਢਾਡੀ ਹੋ ਗਿਆ ਤੇ ਆਖਿਓਸ, ਮੈਂ ਵੱਡੇ ਵੱਡੇ ਢਾਡੀ ਡਿੱਠੇ ਆਹੇ, ਪਰ ਇਹ ਗੁਣ ਕਿਸੇ ਵਿੱਚ ਨਾ ਡਿੱਠਾ। ਫਿਰ ਗੁਰੂ ਨਾਨਕ ਕਿਹਾ, ਕਿਉਂ ਮਰਦਾਨਾ? ਤਾਂ ਮਰਦਾਨੇ ਉੱਠ ਕੇ ਸਲਾਮ ਕੀਤਾ, ਜੀ ਮੈਂ ਖੁਦਾਏ ਵੱਲੋਂ ਹੀ ਜਾਣਦਾ ਹਾਂ, ਜੋ ਤੂੰ ਫਰਮਾਏ ਸੋ ਹਉ ਕਰਾਂ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਰਬਾਬ ਗੁਰਮੁਖੀ ਹੈ ਅਤੇ ਢੱਡ ਅਤੇ ਹੋਰ ਵਾਜਾ ਹੈ, ਸਭੋ ਵਿਕਾਰ ਹੈ। ਤਾਂ ਮਰਦਾਨੇ ਆਖਿਆ, ਜੀ ਰਬਾਬ ਮਿਲੇ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਸਵਾਲ ਕਰਨਾ ਭਲਾ ਨਹੀਂ, ਪਰ ਜ਼ਰੂਰਤ ਕਰਾਂਦੀ ਹੈ। ਪਰ ਜਾਇ ਕੇ ਬੇਬੇ ਜੀ ਪਾਸ ਆਖ ਜੋ ਬੇਬੇ ਜੀ, ਨਾਨਕ ਤੈਂਥੇ ਇੱਕ ਸਵਾਲ ਕੀਤਾ ਹੈ, ਜੇ ਮੰਨੇ ਤਾਂ ਆਖੀਐ ਅਤੇ ਨਾ ਮੰਨੇ ਤਾਂ ਨਹੀਂ ਆਖਦਾ। ਜੇ ਮੰਨਿਓਸ ਤਾਂ ਆਖੀਂ ਜੋ ਇੱਕ ਰਬਾਬ ਲੈ ਦੇ। ਤਾਂ ਮਰਦਾਨਾ ਉੱਠ ਖੜ੍ਹਾ ਹੋਇਆ। ਉਸ ਰਬਾਬੀ ਕਹਿਆ, ਇਹ ਰਬਾਬ ਤਾਂ ਹਾਜ਼ਰ ਹੈ। ਫਿਰ ਗੁਰੂ ਨਾਨਕ ਕਹਿਆ, ਢਾਡੀਆ, ਅਸਾਨੂੰ ਪਹੁੰਚਿਆ ਤੋ ਦਿੱਤਾ, ਪਰ ਇਹ ਅਸਾਡੇ ਕੰਮ ਦਾ ਨਹੀਂ। ਤਾਂ ਮਰਦਾਨਾ ਆਇਕਰ ਨਾਨਕੀ ਜੀ ਪਾਸ ਖੜ੍ਹਾ ਹੋਇਆ। ਤਾਂ ਨਾਨਕੀ ਪੁੱਛਿਆ, ਕਿਉਂ ਭਾਈ ਮਰਦਾਨਾ? ਤਾਂ ਮਰਦਾਨੇ ਜਾਏ ਕਿਹਾ, ਮੈਨੂੰ ਨਾਨਕ ਜੀ ਤੁਸਾਡੇ ਪਾਸ ਭੇਜਿਆ ਹੈਗਾ। ਤਾਂ ਮਰਦਾਨੇ ਕਿਹਾ, ਜੀ ਇੱਕ ਸਵਾਲ ਕੀਤਾ ਹੈ, ਸੋ ਆਖਿਆ ਹੈਸ, ਮੰਨੇ ਤਾਂ ਆਖਾਂ, ਨਹੀਂ ਤਾਂ ਨਾ ਆਖਾਂ। ਤਾਂ ਨਾਨਕੀ ਕਹਿਆ, ਆਖ ਭਾਈ ਮਰਦਾਨਾ, ਨਿਸ਼ੰਗ ਆਖ। ਮਰਦਾਨੇ ਕਿਹਾ, ਜੀ ਇੱਕ ਰਬਾਬ ਜਿਤਨੇ ਤੋਂ ਮਿਲੇ ਤਿਤਨੇ ਤੋਂ ਲੈ ਦੇ। ਨਾਨਕੀ ਕਿਹਾ, ਇੱਕ ਕਿਹਾ ਜੀ ਆਖੇ ਤਾਂ ਸੋ ਲੈ ਦੇਵਾਂ, ਪਰ ਮੈਨੂੰ ਮੁਖ ਦਿਖਲਾ ਜਾਓ। ਫਿਰ ਮਰਦਾਨੇ ਗੁਰੂ ਨਾਨਕ ਜੀ ਨੂੰ ਆ ਕੇ ਕਿਹਾ, ਬੇਬੇ ਜੀ ਆਖਦੀ ਹੈ, ਇੱਕ ਕਿਹਾ ਸੋ ਆਖੇ ਤਾਂ ਲੈ ਦੇਵਾਂ, ਪਰ ਮੈਨੂੰ ਆਪਣਾ ਮੁਖ ਦਿਖਲਾਏ ਜਾਵੇ। ਤਾਂ ਗੁਰੂ ਨਾਨਕ ਜੀ ਕਿਹਾ, ਚੱਲ ਭਾਈ ਮਰਦਾਨਾ, ਸਾਥੋਂ ਬੇਬੇ ਨਾਨਕੀ ਦਾ ਆਖਿਆ ਫੇਰਿਆ ਨਹੀਂ ਜਾਂਦਾ। ਨਾਨਕੀ ਅਸਾਡੇ ਪਿਛਲੇ ਜਨਮ ਦੀ ਭੈਣ ਆਹੀ ਅਤੇ ਤਦ ਵੀ ਅਸਾਡੀ ਸੇਵਾ ਬਹੁਤ ਕੀਤੀ ਆਹੀ। ਚੱਲ ਭਾਈ ਮਰਦਾਨਾ, ਬੇਬੇ ਪਾਸ ਜਾਈਏ। ਤਾਂ ਗੁਰੂ ਨਾਨਕ ਅਤੇ ਮਰਦਾਨਾ ਰਬਾਬੀ ਬੇਬੇ ਨਾਨਕੀ ਪਾਸ ਆਏ। ਅੱਗੋਂ ਨਾਨਕੀ ਪੀੜ੍ਹਾ ਵਿਛਾਏ ਦਿੱਤਾ ਅਤੇ ਮਰਦਾਨੇ ਨੂੰ ਪੀੜ੍ਹੀ ਪਾਏ ਦਿੱਤੀ। ਦੋਵਾਂ ਬੈਠ ਕੇ ਆਖਿਆ, ਬੇਬੇ ਜੀ ਕਿਛ ਆਖੀਐ? ਤਾਂ ਬੇਬੇ ਕਿਹਾ, ਭਾਈ ਜੀ, ਜੋ ਤੁਸੀਂ ਮੂੰਹੋਂ ਆਖੋ ਸੋ ਮੈਨੂੰ ਕਬੂਲ ਹੈ, ਪਰ ਇੱਕ ਸਾਡਾ ਆਖਾ ਮੰਨਿਓ। ਅੱਗੋਂ ਗੁਰੂ ਜੀ ਕਿਹਾ, ਭਲਾ ਬੇਬੇ ਜੀ ਤੁਸੀਂ ਆਖੋ। ਨਾਨਕੀ ਕਿਹਾ, ਭਾਈ ਜੀ ਤੁਸੀਂ ਫਰਮਾਇਸ਼ ਕਰੋ ਅਤੇ ਤੁਸੀਂ ਮੇਰੇ ਪਾਸ ਹੀ ਰਹੋ। ਗੁਰੂ ਨਾਨਕ ਜੀ ਕਿਹਾ, ਬੇਬੇ ਜੀ, ਅਸੀਂ ਤੁਸਾਡੇ ਪਾਸ ਹੀ ਹਾਂ, ਜਿਸ ਵੇਲੇ ਤੁਸੀਂ ਯਾਦ ਕਰੋ ਤਿਸ ਵੇਲੇ ਹਾਜ਼ਰ ਹਾਂ।
ਤਾਂ ਫਿਰ ਨਾਨਕੀ ਕਿਹਾ, ਭਾਈ ਮਰਦਾਨਾ, ਤੁਸੀਂ ਰਬਾਬ ਖੋਜੋ, ਜੋ ਕਿਛ ਮੁੱਲ ਲੱਗੇ ਸੋ ਮੇਰੇ ਪਾਸੋਂ ਲੈ ਜਾਵੋ। ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਪੁੱਛਿਆ, ਕਿਹਾ ਕੁ ਹੋਵੇ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਪੁੱਛ ਬੇਬੇ ਜੀ ਪਾਸੋਂ, ਜਿਹੇ ਮੁੱਲ ਦਾ ਆਖੇ ਤੇਹੋ ਜਿਹਾ ਲੈ। ਤਾਂ ਨਾਨਕੀ ਕਿਹਾ, ਭਾਈ ਮਰਦਾਨਾ, ਜਿਹਾ ਤੇਰੀ ਖੁਸ਼ੀ ਆਵੇ ਤੇਹਾ ਲੈ ਆ। ਤਾਂ ਨਾਨਕੀ ਕਿਹਾ, ਭਾਈ ਮਰਦਾਨਾ, ਰਸੋਈ ਜਿਵੇਂ ਘਰ ਜਾਏ ਅਤੇ ਬਾਲੇ ਸੰਧੂ ਨੂੰ ਸੱਦ ਲੈ ਆਓ। ਤਾਂ ਮਰਦਾਨਾ ਗਿਆ ਬਾਲੇ ਨੂੰ ਸੱਦਣ। ਜਾਏ ਮਰਦਾਨੇ ਬਾਲੇ ਨੂੰ ਕਿਹਾ, ਜਜਮਾਨ, ਤੈਨੂੰ ਨਾਨਕ ਜੀ ਤੇ ਬੇਬੇ ਨਾਨਕੀ ਜੀ ਸੱਦਿਆ ਹੈ। ਤਾਂ ਬਾਲੇ ਕਿਹਾ, ਕਿਉਂ ਭਾਈ ਮਰਦਾਨਾ? ਮਰਦਾਨੇ ਕਿਹਾ, ਭਾਈ ਰਸੋਈ ਕੀਤੀ ਹੈ, ਗੁਰੂ ਨਾਨਕ ਨੇ ਤੈਨੂੰ ਸੱਦਿਆ ਹੈ। ਤਾਂ ਬਾਲੇ ਕਿਹਾ, ਸੁਣ ਮਰਦਾਨਾ, ਮੈਂ ਤਾਂ ਘਰ ਚੱਲਿਆ ਸੀ, ਪਰ ਤੂੰ ਜੇ ਹੁਣ ਆਇਓ ਤਾਂ ਜਾਂਦਾ ਨਹੀਂ, ਚੱਲ। ਤਾਂ ਮਰਦਾਨਾ ਬਾਲੇ ਨੂੰ ਨਾਲ ਲੈ ਆਇਆ। ਅੱਗੋਂ ਗੁਰੂ ਨਾਨਕ ਕਿਹਾ, ਆਓ ਭਾਈ ਬਾਲਾ। ਆਉਂਦਾ ਹੀ ਪੈਰਾਂ ਤੇ ਢਹਿ ਪਿਆ। ਗੁਰੂ ਨਾਨਕ ਕਿਹਾ, ਭਾਈ ਬਾਲਾ, ਕਰਤਾਰ ਚਿੱਤ ਆਵੇ। ਤਾਂ ਪ੍ਰਸ਼ਾਦ ਤ੍ਰੈਹਾਂ ਜੀਵਿਆਂ। ਤਾਂ ਬਾਲੇ ਵਿਦਾ ਮੰਗੀ, ਗੁਰੂ ਜੀ, ਅਸੀਂ ਘਰ ਨੂੰ ਜਾਂਦੇ ਹਾਂ, ਸਾਨੂੰ ਖੁਸ਼ੀ ਹੋਵੇ। ਤਾਂ ਗੁਰੂ ਜੀ ਕਿਹਾ, ਕਿਉਂ ਭਾਈ ਬਾਲਾ, ਅਸਾਂ ਤੇ ਰੰਜ ਹੋਏ ਹੋ? ਤਾਂ ਬਾਲੇ ਆਖਿਆ, ਗੁਰੂ ਜੀ, ਅਸਾਡਾ ਪਿੱਥ ਹੈ ਜੋ ਅਸੀਂ ਤੁਸਾਂ ਉੱਪਰ ਰੰਜ ਹੋਵੀਏ? ਅਸੀਂ ਤੁਸਾਂ ਪਾਸੋਂ ਕਿਛ ਮੰਗਿਆ ਲੋੜਦੇ ਆਹੇ। ਤਾਂ ਗੁਰੂ ਨਾਨਕ ਕਿਹਾ, ਮੰਗ ਭਾਈ ਬਾਲਾ, ਜੋ ਮੰਗੇ ਸੋ ਕਰਤਾਰ ਪਾਸੋਂ ਦਿਲਾਈਏ। ਤਾਂ ਬਾਲੇ ਕਿਹਾ, ਜੀ ਇਹੋ ਮੰਗਦਾ ਹਾਂ ਜੋ ਕਰਤਾਰ ਚਿੱਤ ਆਵੇ। ਤੇਰੀ ਚਾਲੀ ਦੇਖ ਕੇ ਜੀਉ ਭਰਮੇ ਨਹੀਂ, ਸੰਸਾਰ ਕੋਈ ਕੁਝ ਆਖਦਾ ਹੈ, ਕੋਈ ਕੁਝ ਆਖਦਾ ਹੈ। ਤਾਂ ਗੁਰੂ ਨਾਨਕ ਕਿਹਾ, ਭਾਈ ਬਾਲਾ, ਤੈਨੂੰ ਕਰਤਾਰ ਅਡੋਲ ਰੱਖੇਗਾ। ਸੰਸਾਰ ਪਿਆ ਝੱਖ ਮਾਰੇ, ਸੰਸਾਰ ਸੱਗ ਦੇ ਨਿਆਈਂ ਭੌਂਕਦਾ ਹੈ। ਤਾਂ ਬਾਲਾ ਘਰ ਨੂੰ ਵਿਦਾ ਹੋਇਆ। ਗੁਰੂ ਨਾਨਕ ਜੀ ਨੇ ਕਾਲੂ ਤੇ ਅੰਮਾ ਬੀਬੀ ਨੂੰ ਹੱਛੇ ਸੁਨੇਹੇ ਦਿੱਤੇ। ਮਰਦਾਨੇ ਨੂੰ ਗੁਰੂ ਨਾਨਕ ਨੇ ਰਬਾਬ ਨੂੰ ਭੇਜਿਆ। ਨਾਨਕੀ ਕਿਹਾ, ਭਾਈ ਮਰਦਾਨਾ, ਹੱਛਾ ਮਿਲ ਕਰ ਖੁਸ਼ੀ ਲੈ ਜਾਵੀਂ। ਤਾਂ ਮਰਦਾਨੇ ਉੱਠ ਤਾਜ਼ੀਮ ਕੀਤੀ ਤੇ ਗੁਰੂ ਨਾਨਕ ਜੀ ਬਹੁਤ ਖੁਸ਼ ਹੋਏ। ਤਾਂ ਮਰਦਾਨਾ ਲੱਗਾ ਮਿਰਾਸੀਆਂ ਦੇ ਘਰ ਟੋਲਣ। ਜਿੱਥੇ ਜਾਏ ਤਿੱਥੇ ਮਿਰਾਸੀ ਇਹੋ ਅੱਗੋਂ ਆਖਣ, ਆਇਆ ਈ ਕੁਰਾਹੀਆਂ ਦਾ ਡੂਮ, ਮਰਦਾਨੇ ਨੂੰ ਕੋਈ ਆਦਰ ਦੇਵੇ ਨਹੀਂ। ਕਿਤਨੇ ਦਿਨ ਮਰਦਾਨਾ ਫਿਰ ਥੱਕਾ। ਕਿਤਨੇ ਦਿਨ ਮਰਦਾਨਾ ਫਿਰ ਥੱਕਾ। ਫਿਰ ਮਰਦਾਨਾ ਗੁਰੂ ਨਾਨਕ ਪਾਸ ਆਇਆ। ਗੁਰੂ ਨਾਨਕ ਮਰਦਾਨੇ ਨੂੰ ਪੁੱਛਿਆ, ਕਿਉਂ ਭਾਈ? ਮਰਦਾਨੇ ਕਿਹਾ, ਜੀ ਤੈਨੂੰ ਸਭ ਕੁਝ ਮਾਲੂਮ ਹੈ। ਫਿਰ ਗੁਰੂ ਨਾਨਕ ਆਖਿਆ, ਮਰਦਾਨਿਆ, ਨਿਸੰਗ ਆਖ। ਤਾਂ ਮਰਦਾਨੇ ਆਖਿਆ, ਜੀ ਨਿਸੰਗ ਆਖਣ ਦੀ ਗੱਲ ਨਹੀਂ। ਗੁਰੂ ਨਾਨਕ ਰੰਗ ਵਿੱਚ ਕਿਹਾ, ਆਵੋ ਮਰਦਾਨਾ, ਨਿਸੰਗ ਆਖ।
ਤਾਂ ਮਰਦਾਨਾ ਕੰਬਿਆ, ਕੰਬ ਕਰ ਆਖਿਓਸ, ਜੀ ਸੰਸਾਰ ਆਖਦਾ ਹੈ ਆਇਆ ਈ ਕੁਰਾਹੀਆਂ ਦਾ ਡੂਮ, ਉਹ ਗੱਲਾਂ ਹੁੰਦੀਆਂ ਨੀ ਤੇ ਡੂਮ ਕੋਈ ਆਂਦਰ ਦਿੰਦਾ ਨਹੀਂ। ਤੁਸੀਂ ਕਿਹਾ ਜੇ ਕੋਈ ਰੱਸਿਆ ਹੋਇਆ ਲੈ ਆਓ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਇਹ ਸੰਸਾਰ ਐਵੇਂ ਝੱਖ ਮਾਰਦਾ ਆਇਆ ਹੈ। ਸੰਸਾਰ ਬਸ ਖਾਏ ਆਪੇ ਤੈਂ ਵੱਲ ਆਵੇਗਾ। ਤੂੰ ਰਬਾਬ ਕੋਈ ਟੋਲ ਲੈ ਆਓ। ਤਾਂ ਮਰਦਾਨੇ ਕਿਹਾ, ਜੀ ਕੋਈ ਮਿਰਾਸੀ ਮੈਨੂੰ ਆਦਰ ਦਿੰਦਾ ਨਹੀਂ। ਗੁਰੂ ਨਾਨਕ ਆਖਿਆ, ਮਰਦਾਨਿਆ, ਮੇਰਾ ਆਖਿਆ ਮੰਨ। ਤਾਂ ਮਰਦਾਨੇ ਆਖਿਆ, ਕੁਛ ਆਖੋ। ਤਾਂ ਗੁਰੂ ਨਾਨਕ ਆਖਿਆ, ਮਰਦਾਨਿਆ, ਜੰਗਲ ਦੇ ਅੰਦਰ ਗਿਰਾਉਂ ਜੱਟ ਦਾ ਹੈ। ਦੋਹਾਂ ਨਦੀਆਂ ਦੇ ਵਿੱਚ ਗਿਰਾਉਂ ਦਾ ਨਾਉਂ ਅਕਬ ਪੁਰਬ ਹੈ। ਉਸ ਵਿੱਚ ਇੱਕ ਰਬਾਬੀ ਰਹਿੰਦਾ ਹੈ, ਨਾਉਂ ਉਸ ਦਾ ਫਿਰੰਦਾ ਹਿੰਦੂ ਸੱਦਦੇ ਹਨ ਅਤੇ ਨਾਲੇ ਫੇਰੂ ਸੱਦੀਦਾ ਹੈ। ਉਸ ਪਾਸੋਂ ਜਾਏ ਮੰਗ, ਜੇ ਨਾ ਦੇਵੇ ਤਾਂ ਅਸਾਡਾ ਨਾਮ ਲਈਂ। ਤਾਂ ਮਰਦਾਨੇ ਕਿਹਾ, ਭਲਾ ਜੀ, ਕੁਛ ਮੁੱਲ ਵੀ ਪੱਲੇ ਹੋਵੇ। ਤਾਂ ਗੁਰੂ ਨਾਨਕ ਜੀ ਕਿਹਾ, ਜਾਏ ਮਰਦਾਨਾ, ਜੋ ਕਿਛ ਮੁੱਲ ਲੋੜੀਦਾ ਹੈ ਸੋ ਬੇਬੇ ਨਾਨਕੀ ਜੀ ਪਾਸੋਂ ਲੈ ਜਾਏ। ਮਰਦਾਨਾ ਬੇਬੇ ਨਾਨਕੀ ਜੀ ਪਾਸ ਆਇਆ ਤਾਂ ਮਰਦਾਨੇ ਕਿਹਾ, ਬੇਬੇ ਜੀ, ਜਿਤਨਾ ਸ਼ਹਿਰ ਸੀ ਮੈਂ ਸਭੇ ਟੋਲ ਥੱਕਾ, ਮੈਨੂੰ ਹੱਥ ਨਾ ਆਇਆ। ਹੁਣ ਦੂਰ ਭੇਜਦਾ ਹੈ ਮੁੱਲ ਵਾਸਤੇ, ਤੇਰੇ ਪਾਸ ਆਇਆ ਹਾਂ। ਨਾਨਕੀ ਕਿਹਾ, ਭਲਾ ਜੋ ਕੁਝ ਆਖੇ ਦੇਵਾਂ। ਮਰਦਾਨੇ ਕਿਹਾ, ਬੇਬੇ ਜੀ, 7 ਰੁਪਏ ਦੇਵੋ। ਨਾਨਕੀ 7 ਰੁਪਏ ਮਰਦਾਨੇ ਦੇ ਹੱਥ ਦਿੱਤੇ। ਤਾਂ ਮਰਦਾਨਾ ਗੁਰੂ ਜੀ ਪਾਸ ਆਇਆ। ਤਾਂ ਗੁਰੂ ਨਾਨਕ ਕਿਹਾ, ਭਾਈ ਮੁੱਲ ਆਂਦਾ ਹੈ ਤਾਂ ਜਾ। ਤ੍ਰੇਹੋਂ ਦਿਨਾਂ ਵਿੱਚ ਮਰਦਾਨਾ ਉੱਥੇ ਗਿਆ। ਜਾਏ ਕੇ ਲੱਗਾ ਟੋਲਣ ਜੋ ਭਾਈ ਇੱਥੇ ਫਿਰੰਦਾ ਤੇ ਫੇਰੂ ਰਬਾਬੀ ਕਿੱਥੇ ਰਹਿੰਦਾ ਹੈ। ਅੱਗੇ ਕੋਈ ਦੱਸੇ ਨਹੀਂ। 2 ਦਿਨ ਮਰਦਾਨਾ ਢੂੰਡਦਾ ਰਿਹਾ। ਤਾਂ ਮਰਦਾਨਾ ਅੱਕ ਗਿਆ। ਤਾਂ ਮਰਦਾਨੇ ਕਿਹਾ, ਭਾਈ ਇੱਥੇ ਤਾਂ ਕੋਈ ਨਹੀਂ, ਫਿਰ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।